ਅੱਜ ਸਮਾਂ ਹੈ ਕਿ ਬੱਚਿਆਂ ਨੂੰ, ਨੌਜਵਾਨ ਪੀੜ੍ਹੀ ਨੂੰ ਕਿਤਾਬਾਂ ਨਾਲ ਜੋੜਿਆ ਜਾਵੇ, ਕਿਤਾਬਾਂ ਨਾਲ ਦੋਸਤੀ ਕਰਾਈ ਜਾਵੇ। ਕਿਤਾਬਾਂ ਉਹ ਦੋਸਤ ਹੈ ਜਿਹੜੀਆਂ ਜ਼ਿੰਦਗੀ 'ਚ ਕਦੀ ਧੋਖਾ ਨਹੀਂ ਦਿੰਦੀਆਂ, ਸਾਰੀ ਜ਼ਿੰਦਗੀ ਤੁਹਾਡੇ ਨਾਲ ਚੱਲਦੀਆਂ ਤੇ ਤੁਹਾਨੂੰ ਤਰੱਕੀਆਂ ਬਖਸ਼ਦੀਆਂ ਹੈ। ON SKY TV ਦੀ ਕੋਸ਼ਿਸ਼ ਰਹਿੰਦੀ ਹੈ ਕਿ ਨੌਜਵਾਨ ਪੀੜ੍ਹੀ ਨੂੰ ਤੇ ਬੱਚਿਆਂ ਨੂੰ ਕਿਤਾਬਾਂ ਨਾਲ, ਅੱਖਰਾਂ ਨਾਲ ਜੋੜਿਆ ਜਾਵੇ। ਇਸੇ ਲੜੀ ਦੇ ਵਿੱਚ ON SKY TV ਨੇ ਕੁਝ ਇਹੋ ਜਿਹੇ ਪ੍ਰੋਗਰਾਮ ਉਲੀਕੇ, ਕਲਮਾਂ ਦਾ ਸਫ਼ਰ, ਬੋਲਦੇ ਅੱਖਰ, ਤਾਂ ਕਿ ਨੌਜਵਾਨ ਪੀੜ੍ਹੀ ਨੂੰ ਆਪਣੇ ਅੱਖਰਾਂ ਨਾਲ ਜੋੜਿਆ ਜਾਵੇ, ਆਪਣੀ ਮਾਂ ਬੋਲੀ ਨਾਲ ਜੋੜਿਆ ਜਾਵੇ। ਬਹੁਤ ਸ਼ਖਸੀਅਤਾਂ, ਬਹੁਤ ਸੰਸਥਾਵਾਂ ਇਹੋ ਜਿਹੀਆਂ ਜਿਹੜੀਆਂ ਆਪਣੀ ਮਾਂ ਬੋਲੀ ਲਈ ਬਹੁਤ ਕੰਮ ਕਰ ਰਹੇ ਆ। ਸਮਾਜ 'ਚ ਕੁਛ ਸ਼ਖਸੀਅਤਾਂ ਇਹੋ ਜਿਹੀਆਂ ਵੀ ਹੈ ਕਿ ਜਿਹੜੀਆਂ ਕਿ ਆਪਣੇ ਸੱਜਰੇ ਵਿਆਹ 'ਚ ਕਿਤਾਬਾਂ ਦਾ ਲੰਗਰ ਲਾਉਂਦੇ ਆ। ਇੱਕ ਰਿਪੋਰਟ ਦਿਖਾ ਰਹੇ ਹਾਂ ਜਿਹਦੇ ਵਿੱਚ ਇੱਕ ਨਵ ਵਿਆਹੀ ਜੋੜੀ ਨੇ ਕਿਤਾਬਾਂ ਦਾ ਲੰਗਰ ਲਾਇਆ। ਇਹੋ ਜਿਹੇ ਪ੍ਰੋਗਰਾਮ, ਇਹੋ ਜਿਹੀਆਂ ਕੋਸ਼ਿਸ਼ਾਂ ਹਮੇਸ਼ਾ ਬੱਚਿਆਂ ਨੂੰ, ਨੌਜਵਾਨ ਪੀੜ੍ਹੀ ਨੂੰ ਕਿਤਾਬਾਂ ਨਾਲ ਜੋੜਨਗੀਆਂ, ਅੱਖਰਾਂ ਨਾਲ ਜੋੜਨਗੀਆਂ ਤੇ ਆਪਣੀ ਪੰਜਾਬੀ ਮਾਂ ਬੋਲੀ ਨਾਲ ਜੋੜਨਗੀਆਂ।